ਮੈਂ ਪੰਜਾਬ ਪ੍ਰਧਾਨ ਅਸ਼ਵਨੀ ਨਾਮੇਸ਼ਾਹ, ਸਵਰਨਕਾਰ ਸੰਘ ਵਨ ਪੰਜਾਬ ਤੋਂ ਬੋਲਦਾ ਜੀ। ਅੱਜ ਸਾਡੇ ਕਸ਼ਮੀਰ ਸਿੰਘ ਰਾਜਪੂਤ ਜੀ ਆਲ ਇੰਡੀਆ ਤੋਂ, ਉਹਨਾਂ ਨਾਲ ਅਸ਼ੋਕ ਲੂਥਰਾ ਜੀ, ਸਾਡੇ ਨਾਲ ਬੱਬਰ ਸਾਹਿਬ ਆਏ ਨੇ, ਜਗੀਰ ਸਿੰਘ ਸੈਜਰਾ ਸਾਹਿਬ, ਸਾਡੇ ਚੌਹਾਨ ਸਾਹਿਬ, ਡਿੰਪਲ ਰਾਜਪੂਤ, ਸਾਡੇ ਚੇਅਰਮੈਨ ਡਿੰਪਲ ਉਦੋਂ ਧੁੰਨਾ ਸਾਹਿਬ ਆਏ। ਜਿੰਨੇ ਵੀ ਬੰਦੇ ਅੱਜ ਆਏ ਆ, ਇਹ ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ ਦੇਖਦਿਆਂ ਹੋਇਆ ਕਿ ਇਹਨਾਂ ਦੀ ਇਮਾਨਦਾਰੀ ਤੇ ਇਹਨਾਂ ਦੀ ਸੇਵਾ ਕਰਨ ਦਾ ਅੰਦਰੋਂ ਮਨ ਆ, ਆਪਣੀ ਬਰਾਦਰੀ ਨਾਲ ਕਿਤੇ ਵੀ ਕੋਈ ਧੱਕਾ ਹੋਵੇ, ਕਿਤੇ ਵੀ ਕੋਈ ਕਾਰੋਬਾਰ 'ਚ ਔਕੜ ਆਵੇ, ਇਹ ਸਾਰੀ ਟੀਮ ਅਸੀਂ ਇਹਨਾਂ ਦੇ ਨਾਲ ਜੁੜੇ ਆ, ਇਹ ਸਾਡੇ ਨਾਲ ਜੁੜੇ ਆ ਕਿ ਕਿਤੇ ਵੀ ਕੋਈ ਕਿਸੇ ਆਪਣੀ ਬਰਾਦਰੀ ਦੇ ਬੰਦੇ ਨਾਲ ਕਿਸੇ ਕਿਸਮ ਦਾ ਕੋਈ ਗੱਲ ਹੋਏ, ਅਸੀਂ ਸਾਰੀ ਟੀਮ ਇਕਜੁੱਟ ਹੋਵਾਂਗੇ, ਉਹਦਾ ਹੱਲ ਕਰਾਂਗੇ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿੰਨੇ ਵੀ ਬੰਦੇ ਹੋਰ ਵੀ ਆਪਣੀ ਟੀਮ ਨਾਲ ਬੰਦੇ ਸਾਡੀ ਟੀਮ ਅੱਗੇ ਜੋੜਾਂਗੇ ਅੱਗੋਂ।
ਅਖਿਲ ਭਾਰਤੀ ਸਵਰਨਕਾਰ ਸੰਘ 3545 ਦਾ ਨੈਸ਼ਨਲ ਅਧਿਅਕਸ਼ ਹਾਂ ਕਸ਼ਮੀਰ ਸਿੰਘ ਰਾਜਪੂਤ। ਮੈਨੂੰ ਉਚੇਚੇ ਤੌਰ 'ਤੇ ਮੇਰੇ ਸਟੇਟ ਪ੍ਰਧਾਨ ਸ਼੍ਰੀ ਅਸ਼ਵਨੀ ਨਾਮਾਸ਼ਾਹ ਜੀ ਨੇ ਸੰਦੇਸ਼ ਦਿੱਤਾ ਸੀ ਕਿ ਅੱਜ ਇੱਕ ਬਹੁਤ ਸੁੰਦਰ ਤੇ ਭਵਯ ਪ੍ਰੋਗਰਾਮ ਅੰਮ੍ਰਿਤਸਰ ਚ ਲਾਰੈਂਸ ਰੋਡ 'ਤੇ ਰੱਖਿਆ ਗਿਆ। ਇਹ ਹਮੇਸ਼ਾ ਹੀ ਕੋਈ ਵੀ ਸੰਸਥਾ ਹੋਏ, ਸਮਾਜਿਕ ਹੋਏ ਜਾਂ ਕੋਈ ਹੋਰ ਹੋਵੇ, ਉਹਦੇ 'ਚ ਨਵਾਂ ਖੂਨ, ਨਵਾਂ ਹੀ ਜਨਰੇਸ਼ਨ ਨਾਲ ਲੈ ਕੇ ਚੱਲਣਾ ਹੁੰਦਾ ਹੈ ਤਾਂ ਕਿ ਅਗਲੀ ਪੀੜ੍ਹੀ ਜਿਹੜੀ ਉਹ ਤਿਆਰ ਕੀਤੀ ਜਾਏ। ਮੈਨੂੰ ਬੜੀ ਖੁਸ਼ੀ ਹੋਈ ਅੱਜ ਇੱਥੇ ਆ ਕੇ। ਤਕਰੀਬਨ ਸਾਰਾ ਯੂਨਿਟ ਸਾਡਾ ਇੱਥੇ ਪਹੁੰਚਿਆ ਹੈ। ਮੇਰੇ ਨੈਸ਼ਨਲ ਲੈਵਲ ਦੇ ਵੀ ਜਿਹੜੇ ਮੇਰੇ ਨਾਲ ਸਾਥੀ ਕੰਮ ਕਰਦੇ, ਉਹ ਵੀ ਆਏ ਨੇ, ਪੰਜਾਬ ਲੈਵਲ ਦੇ ਵੀ ਇੱਥੇ ਨੇ। ਔਰ ਮੈਨੂੰ ਅੱਛਾ ਲੱਗ ਰਿਹਾ ਕਿ ਮੈਂ ਬਹੁਤ ਸ਼ਾਨਦਾਰ ਇਹ ਟੀਮ ਜਿਹੜੀ ਇਹਨਾਂ ਨੇ ਸਾਡੇ ਨਾਲ ਜੋੜੀ ਹੈ। ਮੈਂ ਧੰਨਵਾਦ ਕਰਦਾ ਸਟੇਟ ਪ੍ਰਧਾਨ ਆਪਣੇ ਅਸ਼ਵਨੀ ਨਾਮਾਸ਼ਾਹ ਜੀ ਦਾ, ਜਨਰਲ ਸੈਕਟਰੀ ਸਾਡੇ ਰਾਜਪੂਤ ਜੀ, ਡਿੰਪਲ ਜੀ, ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਉਹਨਾਂ ਦੀ ਇੱਕ ਬਹੁਤ ਅੱਛੀ ਟੀਮ ਕੰਮ ਕਰ ਰਹੀ ਹੈ। ਬਾਕੀ ਜਿੱਦਾਂ ਮੈਂ ਹੁਣੇ ਦੇਖ ਰਿਹਾ ਸੀ ਬੱਚਿਆਂ ਦੀ ਉਤਸ਼ਾਹ, ਮੇਰਾ ਇਹਨਾਂ ਨੂੰ ਵਾਅਦਾ ਹੈ, ਅੱਛਾ ਕੰਮ ਕਰੋ, ਦੁਨੀਆ 'ਚ ਇਹ ਵਿਖਾਓ ਕਿ ਅਸੀਂ ਇੱਕ ਅੱਛੇ ਸੂਝਵਾਨ ਤੇ ਵਧੀਆ ਪੀੜ੍ਹੀ ਨਾਲ ਜੁੜੇ ਹਾਂ ਤੇ ਵਧੀਆ ਕੰਮ ਕਰਕੇ ਦਿਖਾਵਾਂਗੇ। ਜਿੱਥੇ ਵੀ ਇਹਨਾਂ ਨੂੰ ਕੋਈ ਔਕੜ ਆਏਗੀ ਜਾਂ ਮੁਸ਼ਕਲ ਆਏਗੀ, ਸਾਡੀ ਪੂਰੀ ਟੀਮ ਹਿੰਦੁਸਤਾਨ ਤੋਂ ਲੈ ਕੇ ਪੂਰੇ ਪ੍ਰਦੇਸ਼ਾਂ ਤੱਕ ਦੀ ਟੀਮਾਂ ਜਿਹੜੀਆਂ ਇਹਨਾਂ ਦੇ ਨਾਲ ਹਮੇਸ਼ਾ ਰਹਿਣਗੀਆਂ। ਪੰਜਾਬ ਤੇ ਰਹੇਗਾ ਹੀ ਰਹੇਗਾ, ਅਸੀਂ ਵੀ ਇਹਨਾਂ ਦੇ ਨਾਲ ਚੱਲਾਂਗੇ। ਕਿਤੇ ਵੀ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਔਕੜ ਨਹੀਂ ਆਉਣ ਦਿੱਤੀ ਜਾਏਗੀ। ਧੰਨਵਾਦ।
ਤੋਂ ਪਹਿਲਾਂ ਤੇ ਅਸੀਂ ਸਾਰੇ ਸੰਘ ਦਾ ਔਰ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਐਡੀ ਦੂਰੋਂ ਆਏ ਆ, ਅਸੀਂ ਉਹਨਾਂ ਦਾ ਸਵਾਗਤ ਕਰਨੇ ਆ ਤੇ ਜਿਹੜਾ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਹੈ, ਅਸੀਂ ਉਹਦਾ ਦਿਲੋਂ ਬੜਾ ਧੰਨਵਾਦ ਕਰਨੇ ਆ ਔਰ ਅਸੀਂ ਆਸ਼ਵਾਸਨ ਦਿੰਦੇ ਆ, ਤਨ ਮਨ ਧਨ ਦੇ ਨਾਲ ਇਸ ਸੰਸਥਾ ਨਾਲ ਜੁੜੇ ਰਵਾਂਗੇ ਤੇ ਸਾਰੇ ਆਪਣੇ ਅੰਮ੍ਰਿਤਸਰ ਗੁਰੂ ਨਗਰੀ ਦਾ ਨਾਮ ਵਧਾਵਾਂਗੇ।